ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਪਹਿਲਾਂ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈ। ਤੇ ਇਸ ਧਰਤੀ ਤੇ ਪਹੁੰਚ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਥੇ ਦੇ ਇੱਕ ਰਹਿਣ ਵਾਲਾ ਸਾਲਸ ਰਾਏ ਜੌਹਰੀ ਹੈ, ਭੁੱਖ ਲੱਗੀ ਹੈ। ਸਾਹਿਬ ਹਜ਼ੂਰ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਕੋਲ ਕੀਮਤੀ ਲਾਲ ਦੇ ਕੇ ਭਾਈ ਮਰਦਾਨਾ ਜੀ ਨੂੰ ਬਾਜ਼ਾਰ 'ਚ ਭੇਜਿਆ। ਤੇ ਸਾਲਸ ਰਾਏ ਜੌਹਰੀ ਕਹਿੰਦਾ, ਸੱਜਣਾ ਇੱਕ ਗੱਲ ਦੱਸ, ਤੂੰ ਲਾਲ ਵੇਚਣਾ ਕਿਉਂ ਚਾਹੁੰਦਾ? ਕਹਿੰਦਾ ਆਪਾਂ ਪ੍ਰਸ਼ਾਦਾ ਛਕਣਾ ਹੈ ਤੇ ਮੇਰੇ ਗੁਰੂ ਨੇ ਮੈਨੂੰ ਭੇਜਿਆ। ਕਹਿੰਦਾ ਮੈਨੂੰ ਗੁਰੂ ਨੂੰ ਮਿਲਾ ਦੇ ਤੇ ਪ੍ਰਸ਼ਾਦਾ ਪਾਣੀ ਤੁਸੀਂ ਮੇਰੇ ਕੋਲ ਛਕੋ। ਬਾਬੇ ਨਾਨਕ ਜੀ ਨੇ ਜਿਹੜਾ ਉਹਨੂੰ ਸਵਾਲ ਕੀਤਾ, ਕਹਿਣ ਲੱਗੇ ਸਾਲਸ ਰਾਏ ਤੈਨੂੰ ਪੱਥਰਾਂ ਦੀ ਬੜੀ ਪਛਾਣ ਹੈ ਪਰ ਜ਼ਿੰਦਗੀ ਨੂੰ ਕਦੇ ਪਛਾਣੀ? ਕਹਿਣ ਲੱਗਾ ਮਹਾਰਾਜ ਪੱਥਰ ਪਛਾਣਨ ਵਾਲਾ ਕੋਈ ਕਾਰੀਗਰ ਲੱਭ ਕੇ ਉਹਨੇ ਪੱਥਰ ਪਛਾਣਨੇ ਸਿਖਾ ਦਿੱਤੇ, ਅੱਜ ਤੁਸੀਂ ਮਿਲ ਗਏ ਹੋ, ਜੀਵਨ ਦੀ ਜਾਚ ਸਿਖਾ ਦਿੱਤੀ। ਸਿੱਖ ਇਤਿਹਾਸ ਇਹ ਗੱਲ ਕਹਿੰਦਾ ਕਿ ਸਿੱਖੀ ਦਾ ਪਹਿਲਾ ਪ੍ਰਚਾਰਕ ਜਿਹੜਾ ਹੈ, ਕਹਿ ਲਓ ਕਿ ਉਹ ਸਾਲਸ ਰਾਏ ਜੌਹਰੀ ਨੂੰ ਪੂਰਬੀ ਭਾਰਤ ਦਾ ਥਾਪਿਆ ਗੁਰੂ ਨਾਨਕ ਸਾਹਿਬ ਨੇ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਉਂਦੇ ਨੇ ਤੇ ਜਿਸ ਸਥਾਨ ਦੇ ਵਿੱਚ ਤੁਸੀਂ ਹੁਣ ਚੱਲ ਕੇ ਆਏ, ਗੁਰੂ ਕਾ ਬਾਗ, ਇੱਥੇ ਇੱਕ ਕਰੀਮ ਬਖਸ਼ ਤੇ ਰਹੀਮ ਬਖਸ਼ ਦਾ ਬਾਗ ਸੀਗਾ। ਇਹ ਬਾਗ ਬਿਲਕੁਲ ਉਜੜਿਆ ਸੀਗਾ, ਕੁਛ ਨਹੀਂ ਸੀ ਹੁੰਦਾ ਇੱਥੇ। ਤੇ ਇਤਿਹਾਸ ਕਹਿੰਦਾ ਹੈ ਕਿ ਜਿਸ ਵੇਲੇ ਗੁਰੂ ਤੇਗ ਬਹਾਦਰ ਇਸ ਬਾਗ 'ਚ ਆਉਂਦੇ ਨੇ ਤੇ ਬਾਗ ਹਰਾ ਭਰਾ ਹੋ ਜਾਂਦਾ ਹੈ। ਤੇ ਜਦੋਂ ਉਹ ਬਾਗ ਹਰਾ ਭਰਾ ਹੁੰਦਾ ਹੈ ਤੇ ਕਹਿੰਦੇ ਰਹੀਮ ਬਖਸ਼ ਕਰੀਮ ਬਖਸ਼ ਆਉਂਦੇ ਨੇ, ਲੋਕਾਂ ਨੇ ਦੱਸਣਾ ਕੀਤਾ ਤੇਰਾ ਬਾਗ ਹਰਾ ਹੋ ਗਿਆ। ਤੇ ਜਦੋਂ ਉਹ ਸਾਹਮਣੇ ਆਉਂਦੇ ਨੇ ਤੇ ਜਦੋਂ ਰਹੀਮ ਬਖਸ਼ ਕਰੀਮ ਬਖਸ਼ ਆਉਂਦੇ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਕ ਸਵਾਲ ਕੀਤਾ, ਚੱਲ ਕੇ ਬਾਗ ਕਿਹਦਾ? ਕਹਿੰਦਾ ਗੁਰੂ ਕਾ। ਦੂਜੀ ਵਾਰ ਗੁਰੂ ਕਾ, ਤੀਜੀ ਵਾਰ ਕਿਹਾ ਗੁਰੂ ਕਾ। ਕਹਿੰਦੇ ਗੁਰੂ ਕਾ ਬਾਗ ਹੈ। ਕਹਿੰਦੇ ਲੈ ਮੇਰੇ ਬਾਗ ਨੂੰ ਚਾਰ ਦੀਵਾਰੀ ਕਰਾ ਦੇ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜੋ ਬੀਜ ਬੀਜਿਆ ਨਾ, ਉਸ ਬੀਜ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਉਸ ਖੇਤੀ ਨੂੰ ਤਿਆਰ ਕੀਤਾ ਤੇ ਸਾਲਸ ਰਾਏ ਜੌਹਰੀ ਵਰਗੇ ਸਿੱਖਾਂ ਨੇ ਇਸ ਸਿੱਖੀ ਨੂੰ ਤੇ ਪ੍ਰਫੁੱਲਿਤ ਕੀਤਾ।
ਤਖਤ ਸ੍ਰੀ Patna Sahib ਮੌਜੂਦ ਹਾਂ ਔਰ ਸਿੰਘ ਸਾਹਿਬ ਸਾਡੇ ਨਾਲ ਨੇ, ਜਿਹੜੇ ਕਿ ਇਸ ਇਤਿਹਾਸਿਕ ਸਥਾਨ ਦੇ ਇਤਿਹਾਸ ਦੇ ਨਾਲ ਸਾਨੂੰ ਰੂਬਰੂ ਕਰਾਉਣਗੇ। ਸਿੰਘ ਸਾਹਿਬ, ਇਸ ਨੂੰ ਬੜੀ ਸੰਗਤ ਕਿਹਾ ਜਾਂਦਾ ਹੈ, ਕਹਿੰਦੇ ਕਿ ਇਹ ਹਵੇਲੀ ਸੀ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਪਹਿਲਾਂ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈ ਜੀ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੇ ਪ੍ਰਚਾਰ ਦੌਰਿਆਂ ਦੇ ਦੌਰਾਨ ਜਿਸ ਵੇਲੇ Patna Sahib ਦੀ ਇਸ ਧਰਤੀ ਤੇ ਪਹੁੰਚਦੇ ਨੇ ਤੇ ਇਸ ਧਰਤੀ ਤੇ ਪਹੁੰਚ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਥੇ ਦੇ ਇੱਕ ਰਹਿਣ ਵਾਲਾ ਸਾਲਸ ਰਾਏ ਜੌਹਰੀ ਹੈ ਸਾਲਸ ਰਾਏ ਜੌਹਰੀ ਜਿਹੜਾ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਭਾਈ ਮਰਦਾਨਾ ਜੀ ਨੇ ਇੱਕ ਸਾਖੀ ਆਉਂਦੀ ਹੈ ਕਿ ਭਾਈ ਮਰਦਾਨਾ ਜੀ ਕਹਿੰਦੇ ਕਿ ਭੁੱਖ ਲੱਗੀ ਹੈ।
ਜੀ।
ਸਾਹਿਬ ਹਜ਼ੂਰ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਕੋਲ ਕੀਮਤੀ ਲਾਲ ਦੇ ਕੇ ਭਾਈ ਮਰਦਾਨਾ ਜੀ ਨੂੰ ਬਾਜ਼ਾਰ 'ਚ ਭੇਜਿਆ। ਭਾਈ ਮਰਦਾਨਾ ਸਾਰੀ ਮਾਰਕੀਟ ਬਾਜ਼ਾਰ 'ਚ ਘੁੰਮਦੇ ਨੇ ਤੇ ਉਸ ਲਾਲ ਦੀ ਕੀਮਤ ਕੋਈ ਨਹੀਂ ਪਾਉਂਦਾ।
ਤੇ ਗੁਰੂ ਨੇ ਕਿਹਾ ਸੀ ਇਹ ਬੜਾ ਕੀਮਤੀ ਹੈ। ਤੇ ਭਾਈ ਮਰਦਾਨਾ ਜੀ ਜਿਸ ਵੇਲੇ ਬਾਜ਼ਾਰ 'ਚ ਘੁੰਮਦੇ, ਪੁੱਛਿਆ, ਭਾਈ ਇੱਥੇ ਹੋਰ ਵੀ ਕੋਈ ਹੈ? ਕਹਿਣ ਲੱਗੇ ਕਿਸੇ ਨੇ ਦੱਸਣਾ ਕੀਤਾ ਕਿ ਸਾਲਸ ਰਾਏ ਜ਼ੋਰੀ ਹੈ, ਉਹਦੇ ਕੋਲ ਚਲਾ ਜਾ। ਤੇ ਸਾਲਸ ਰਾਏ ਜ਼ੋਰੀ ਦੀ ਜਿਸ ਵੇਲੇ ਦੁਕਾਨ ਤੇ ਭਾਈ ਮਰਦਾਨਾ ਜੀ ਪਹੁੰਚਦੇ ਨੇ ਤੇ ਇਤਿਹਾਸ ਕਹਿੰਦਾ ਹੈ ਕਿ ਭਾਈ ਮਰਦਾਨਾ ਜੀ ਨੇ ਜਿਸ ਵੇਲੇ ਲਾਲ ਸਾਹਮਣੇ ਰੱਖਿਆ ਤੇ ਉਹਦਾ ਨੌਕਰ ਸੀ ਦੁਕਾਨ 'ਚ, ਉਹ ਲੈ ਕੇ ਚਲਾ ਗਿਆ। ਅੰਦਰ ਜਾ ਕੇ ਉਹਨੇ ਆਪਣੇ ਮਾਲਕ ਨੂੰ ਦੱਸਿਆ। ਨੌਕਰ ਦਾ ਨਾਂ ਸੀ ਅਧਰਕਾ। ਅਧਰਕੇ ਨੇ ਜਾ ਕੇ ਸਾਲਸ ਰਾਏ ਜ਼ੋਰੀ ਜੀ ਨੂੰ ਦੱਸਿਆ ਤੇ ਸਾਲਸ ਰਾਏ ਜ਼ੋਰੀ ਨੇ ਜਦੋਂ ਉਸ ਲਾਲ ਨੂੰ ਵੇਖਿਆ ਤੇ ਵੇਖ ਕੇ ਕਹਿੰਦਾ, ਇਹਦੀ ਕੀਮਤ ਅਸੀਂ ਦੇ ਨਹੀਂ ਸਕਦੇ। ਇੱਕ ਕੰਮ ਕਰ, ਸਾਡੇ ਜ਼ੋਰੀਆਂ ਦੇ ਵੀ ਇੱਕ ਰਿਵਾਜ ਹੈ ਕਿ ਸਾਡੀ ਦੁਕਾਨ ਦੇ ਵਿੱਚ ਅਗਰ ਕੋਈ ਆ ਜਾਵੇ, ਅਗਰ ਅਸੀਂ ਉਹਦੀ ਸਮਾਨ ਨੂੰ ਆਪਾਂ ਖਰੀਦ ਨਾ ਸਕੀਏ, ਉਹਨੂੰ ਦੁਕਾਨ ਤੋਂ ਖਾਲੀ ਨਹੀਂ ਜਾਣ ਦਿੰਦੇ। ਉਹਨੇ 100 ਰੁਪਈਆ ਉਸ ਵੇਲੇ ਦਾ ਦੇ ਕੇ ਭੇਜਿਆ। ਤੇ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਦੇ ਕੋਲ ਗਏ ਨੇ। ਗੁਰੂ ਪਾਤਸ਼ਾਹ ਜੀ ਨੇ ਕਿਹਾ, ਕਹਿਣ ਲੱਗੇ, ਮਰਦਾਨਿਆ ਵੇਖ, ਉਹਨੇ ਸਾਡਾ ਲਾਲ ਵੇਖਿਆ, ਕੀਮਤੀ ਸੀ, ਲਾਲ ਸਾਡਾ ਖਰੀਦਿਆ ਨਹੀਂ, ਤੇ ਸਾਡਾ ਇਹ ਹੱਕ ਨਹੀਂ ਬਣਦਾ ਕਿ ਅਸੀਂ ਉਹਦੇ ਇਸ ਪੈਸੇ ਨੂੰ ਰੱਖੀਏ। ਵਾਪਸ ਭੇਜਿਆ। ਸਾਲਸ ਰਾਏ ਮੁੜ ਕੇ ਭੇਜਦਾ, ਦੋ ਤਿੰਨ ਚੱਕਰ ਲਵਾਉਂਦੇ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਤੁਸੀਂ ਕਦੇ ਉਧਰ ਭੇਜ ਦਿੰਦੇ ਹੋ, ਉਹ ਮੈਨੂੰ ਇੱਥੇ ਭੇਜ ਦਿੰਦਾ। ਤੇ ਹੁਣ ਸਾਲਸ ਰਾਏ ਜ਼ੋਰੀ ਜਿਸ ਵੇਲੇ ਅੰਤ ਵਾਰ ਜਾਂਦਾ ਹੈ ਨਾ, ਤੇ ਸਾਲਸ ਰਾਏ ਜ਼ੋਰੀ ਕਹਿੰਦਾ, ਸੱਜਣਾ ਇੱਕ ਗੱਲ ਦੱਸ, ਤੂੰ ਲਾਲ ਵੇਚਣਾ ਕਿਉਂ ਚਾਹੁੰਦਾ? ਕਹਿੰਦਾ ਆਪਾਂ ਪ੍ਰਸ਼ਾਦਾ ਛਕਣਾ ਤੇ ਮੇਰੇ ਗੁਰੂ ਨੇ ਮੈਨੂੰ ਭੇਜਿਆ। ਕਹਿੰਦਾ ਮੈਨੂੰ ਗੁਰੂ ਨੂੰ ਮਿਲਾ ਦੇ ਤੇ ਪ੍ਰਸ਼ਾਦਾ ਪਾਣੀ ਤੁਸੀਂ ਮੇਰੇ ਕੋਲ ਛਕੋ। ਤੇ ਅਧਰਕਾ ਜਿਹੜਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਜਦੋਂ ਆਇਆ ਤੇ ਪਾਤਸ਼ਾਹ ਜੀ ਨੂੰ ਨਾਲ ਲੈ ਕੇ ਸਾਲਸ ਰਾਏ ਜ਼ੋਰੀ ਦੇ ਕੋਲ ਜਾਂਦੇ। ਸਾਲਸ ਰਾਏ ਜ਼ੋਰੀ ਦਾ ਜਿਹੜੀ ਗੱਲ ਕਹੀ ਨਾ, ਬਾਬੇ ਨਾਨਕ ਜੀ ਨੇ ਜਿਹੜਾ ਉਹਨੂੰ ਸਵਾਲ ਕੀਤਾ, ਕਹਿਣ ਲੱਗੇ, ਸਾਲਸ ਰਾਏ ਕਿ ਤੈਨੂੰ ਪੱਥਰਾਂ ਦੀ ਬੜੀ ਪਛਾਣ ਹੈ ਪਰ ਜ਼ਿੰਦਗੀ ਨੂੰ ਕਦੇ ਪਛਾਣੇ? ਕਹਿਣ ਲੱਗਾ, ਮਹਾਰਾਜ ਪੱਥਰ ਪਛਾਣਨ ਵਾਲਾ ਕੋਈ ਕਾਰੀਗਰ ਲੱਭ ਪਿਆ, ਉਹਨੇ ਪੱਥਰ ਪਛਾਣਨੇ ਸਿਖਾ ਦਿੱਤੇ, ਅੱਜ ਤੁਸੀਂ ਮਿਲ ਗਏ ਹੋ, ਜੀਵਨ ਦੀ ਜਾਚ ਸਿਖਾ ਦਿਓ। ਬਾਬੇ ਨਾਨਕ ਦਾ ਇਹੋ ਜਿਹਾ ਮੁਰੀਦ ਬਣਿਆ, ਆਪਣੀ ਹਵੇਲੀ ਗੁਰੂ ਨਾਨਕ ਸਾਹਿਬ ਦੀ ਕਹਿ ਲਓ ਨਾਮੀ ਕਰ ਦਿੱਤੀ ਹੈ ਕਿਸਮ ਦੀ। ਤੇ ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ, ਤੁਸੀਂ ਵੇਖੋ ਪੂਰਬੀ ਭਾਰਤ ਦੇ ਅਨੇਕਾਂ ਥਾਵਾਂ ਤੇ ਆਪਾਂ ਜਿੱਥੇ ਜਾਂਦੇ ਆ ਨਾ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੌਰੇ ਕੀਤੇ, ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਰਾਵਾਂ ਤੇ ਤੁਰਦੇ ਆਏ ਨੇ। ਤੇ ਉਹ ਕਿਉਂਕਿ ਟਿਕਾਣਾ ਪਹਿਲੇ ਸਿੱਖੀ ਦਾ ਕੇਂਦਰ ਬਣ ਚੁੱਕਿਆ ਸੀਗਾ। ਔਰ ਸਿੱਖ ਇਤਿਹਾਸ ਇਹ ਗੱਲ ਕਹਿੰਦਾ ਕਿ ਸਿੱਖੀ ਦਾ ਪਹਿਲਾ ਪ੍ਰਚਾਰਕ ਜਿਹੜਾ ਕਹਿ ਲਓ ਕਿ ਉਹ ਸਾਲਸ ਰਾਏ ਜ਼ੋਰੀ ਨੂੰ ਪੂਰਬੀ ਭਾਰਤ ਦਾ ਥਾਪਿਆ ਗੁਰੂ ਨਾਨਕ ਸਾਹਿਬ ਨੇ। ਉਹ ਫਿਰ ਕੰਮ ਚੱਲਦਾ ਰਿਹਾ, ਉਹਨੇ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ ਜਿੱਥੇ ਇਸ ਇਲਾਕੇ ਵਿੱਚ। ਫਿਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਉਂਦੇ ਨੇ ਤੇ ਜਿਸ ਸਥਾਨ ਦੇ ਵਿੱਚੋਂ ਤੁਸੀਂ ਹੁਣ ਚੱਲ ਕੇ ਆਏ, ਗੁਰੂ ਕਾ ਬਾਗ, ਇੱਥੇ ਇੱਕ ਕਰੀਮ ਬਖਸ਼ ਤੇ ਰਹੀਮ ਬਖਸ਼ ਦਾ ਬਾਗ ਸੀਗਾ। ਇਹ ਬਾਗ ਬਿਲਕੁਲ ਉਜੜਿਆ ਸੀਗਾ, ਕੁਛ ਨਹੀਂ ਸੀ ਹੁੰਦਾ ਇਹਦੇ। ਤੇ ਇਤਿਹਾਸ ਕਹਿੰਦਾ ਹੈ ਕਿ ਜਿਸ ਵੇਲੇ ਗੁਰੂ ਤੇਗ ਬਹਾਦਰ ਇਸ ਬਾਗ 'ਚ ਆਉਂਦੇ ਨੇ ਤੇ ਬਾਗ ਹਰਾ ਭਰਾ ਹੋ ਜਾਂਦਾ ਹੈ। ਤੇ ਜਦੋਂ ਉਹ ਬਾਗ ਹਰਾ ਭਰਾ ਹੁੰਦਾ ਤੇ ਕਹਿੰਦੇ ਰਹੀਮ ਬਖਸ਼ ਕਰੀਮ ਬਖਸ਼ ਆਉਂਦੇ ਨੇ, ਲੋਕਾਂ ਨੇ ਦੱਸਣਾ ਕੀਤਾ ਤੇਰਾ ਬਾਗ ਹਰਾ ਹੋ ਗਿਆ। ਤੇ ਜਦੋਂ ਉਹ ਸਾਹਮਣੇ ਆਉਂਦੇ ਨੇ ਤੇ ਜਦੋਂ ਰਹੀਮ ਬਖਸ਼ ਕਰੀਮ ਬਖਸ਼ ਆਉਂਦੇ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਕ ਸਵਾਲ ਕੀਤਾ, ਕਹਿਣ ਲੱਗੇ ਬਾਗ ਕਿਹਦਾ? ਕਹਿੰਦਾ ਗੁਰੂ ਕਾ। ਦੂਜੀ ਵਾਰ ਗੁਰੂ ਕਾ, ਤੀਜੀ ਵਾਰ ਕਿਹਾ ਗੁਰੂ ਕਾ। ਕਹਿੰਦੇ ਗੁਰੂ ਕਾ ਬਾਗ ਹੈ। ਕਹਿੰਦੇ ਲੈ ਫਿਰ ਇਸ ਬਾਗ ਨੂੰ ਚਾਰ ਦੀਵਾਰੀ ਕਰਾ ਦੇ।
ਉਸ ਬਾਗ ਦੀ ਅੱਜ ਵੀ ਜਿਹੜੀ ਚਾਰ ਦੀਵਾਰੀ ਹੈ, ਉਹ ਬਾਉਂਡਰੀ ਕਰਾਈ ਗਈ ਹੈ ਔਰ ਸੱਚਮੁੱਚ ਉਹ ਬਾਗ ਗੁਰੂ ਕਾ ਹੀ ਬਣ ਗਿਆ। ਤੇ ਇਹ ਸਿੱਖੀ ਦੀਆਂ ਜਿਹੜੀਆਂ ਨੀਹਾਂ ਨੇ, ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਜਾੜੀਆਂ ਨੇ। ਪ੍ਰਿੰਸੀਪਲ ਸਤਵੀਰ ਸਿੰਘ ਨੇ ਇੱਕ ਬੜੀ ਪਿਆਰੀ ਗੱਲ ਕਹੀ ਸੀ, ਕਹਿਣ ਲੱਗਾ ਗੁਰੂ ਨਾਨਕ ਪਾਤਸ਼ਾਹ ਨੇ ਜਿਸ ਸਿੱਖੀ ਦੀ ਨੀਂਹ ਰੱਖੀ ਨਾ, ਬਾਕੀ ਜਿਹੜੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਤੇ ਹੋ ਨਾ, ਉਹਨਾਂ ਨੇ ਦੁਬਾਰਾ ਖੜੀਆਂ ਕੀਤੀਆਂ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਲੈਂਟਰ ਪਾ ਕੇ ਮੁਕੰਮਲ ਕਰ ਦਿੱਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ।
ਜੀ। ਅੱਛਾ, ਫਿਰ ਉਹ ਇੱਥੇ ਆਉਂਦੇ ਆ ਤੇ ਗੁਰੂ ਤੇਗ ਬਹਾਦਰ
ਇੱਥੇ ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਉਂਦੇ ਨੇ ਤੇ ਇੱਥੇ ਮਾਤਾ ਜੀ ਨੂੰ ਛੱਡ ਕੇ, ਆਪਣੇ ਪਰਿਵਾਰ ਨੂੰ ਛੱਡ ਕੇ ਤੇ ਹੋਰ ਜਿਹੜੇ ਨਾਲ ਸਿੰਘ ਨੇ ਉਹਨਾਂ ਨੂੰ ਛੱਡ ਕੇ ਕੁਝ ਕੁ ਸਿੰਘਾਂ ਨੂੰ ਨਾਲ ਲੈ ਕੇ ਗੁਰੂ ਸਾਹਿਬ ਜੀ ਸਿੱਖੀ ਦੇ ਪ੍ਰਚਾਰ ਲਈ ਪੂਰਬੀ ਭਾਰਤ ਦੇ ਪੂਰਾ ਦਾ ਦੌਰਾ ਕਰਦੇ ਨੇ। ਅਸਾਮ, ਬੰਗਾਲ, ਇੱਥੇ ਢਾਕੇ ਤੱਕ ਗੁਰੂ ਸਾਹਿਬ ਜਾਂਦੇ ਨੇ ਤੇ ਸਿੱਖੀ ਦਾ ਪ੍ਰਚਾਰ ਕੀਤਾ। ਤੇ ਅੱਜ ਵੀ ਥਾਪੇ ਹੋਏ ਸਿੱਖ ਜਿਹੜੇ ਨੇ, ਉਹ ਤੁਸੀਂ ਕਲਕੱਤੇ ਦੀ ਧਰਤੀ ਤੇ ਜਾਓ, ਉੱਥੇ ਵੀ ਆ ਜੇ, ਉੱਥੇ ਇੱਕ ਵੱਡਾ ਗੁਰਦੁਆਰਾ ਹੈ, ਠੀਕ ਹੈ ਜੀ, ਉਹਨੂੰ ਬੜਾ ਸਿੱਖ ਸੰਗਤ ਕਿਹਾ ਜਾਂਦਾ ਹੈ ਤੇ ਨਾਲ ਹੀ ਛੋਟਾ ਸਿੱਖ ਸੰਗਤ ਵਿੱਚ ਹੈ।
ਬੜਾ ਸਿੱਖ ਸੰਗਤ ਜੀ।
ਉਹ ਗੁਰੂ ਸਾਹਿਬ ਦੀ ਕਾਇਮ ਕੀਤੀਆਂ ਹੋਈਆਂ ਸੰਗਤਾਂ ਨੇ ਜਿਹੜੇ ਗੁਰੂ ਨਾਲ ਜੁੜੀਆਂ ਸਨ। ਔਰ ਅੱਜ ਤੱਕ ਤੁਸੀਂ ਵੇਖਿਆ ਕਿ ਉਹ ਸੰਗਤ ਦਾ ਪਿਆਰ ਅੱਜ ਵੀ ਠਾਠਾ ਪੂਰਬੀ ਭਾਰਤ ਦੀ ਮਾਰਦਾ ਕਿਵੇਂ ਹੈ, ਕਿਵੇਂ ਲੋਕਾਂ ਦਾ ਉਤਸ਼ਾਹ ਤੁਸੀਂ ਵੇਖਿਆ, ਤੇ ਸਭ ਗੁਰੂ ਦੀ ਦੇਣ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜੋ ਬੀਜ ਬੀਜਿਆ ਨਾ, ਉਸ ਬੀਜ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਉਸ ਖੇਤੀ ਨੂੰ ਤਿਆਰ ਕੀਤਾ ਤੇ ਸਾਲਸ ਰਾਏ ਜੌਹਰੀ ਵਰਗੇ ਸਿੱਖਾਂ ਨੇ ਇਸ ਸਿੱਖੀ ਨੂੰ ਤੇ ਪ੍ਰਫੁੱਲਿਤ ਕੀਤਾ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਇਸ ਤਮਾਮ ਇਤਿਹਾਸ ਨੂੰ ਸਾਡੇ ਨਾਲ ਸਾਂਝਾ ਕਰਨ ਲਈ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦੀ। ਮੈਂ Jagbani TV ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਪੰਜਾਬ ਦੀ ਧਰਤੀ ਤੁਸੀਂ ਚੱਲ ਕੇ ਗੁਰੂ ਨਾਲ ਪਿਆਰ ਰੱਖਦੇ ਹੋਏ ਇਸ ਸਥਾਨ ਤੇ ਪੁੱਜ ਕੇ ਤੇ ਗੁਰੂ ਦੀਆਂ ਖੁਸ਼ੀਆਂ ਦੇ ਪਾਤਰ ਬਣ ਰਹੇ ਹੋ। ਮਾਲਕ ਅੱਗੇ ਅਰਦਾਸ ਕਰਾਂਗੇ, ਮਹਾਰਾਜ ਆਪ ਜੀ ਦੇ ਚੈਨਲ ਨੂੰ ਦਿਨ ਰਾਤ ਚੁਗਣੀ ਤਰੱਕੀਆਂ ਬਖਸ਼ੇ, ਕਾਮਯਾਬੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।